ਸਤਿ ਸ਼੍ਰੀ ਅਕਾਲ ਦੋਸਤੋ, ਸ਼ੰਭੂ ਕਿਸਾਨ ਮੋਰਚੇ ਦੀ ਹੁਣ ਤੱਕ ਦੀ ਸਭ ਤੋਂ ਖੂਬਸੂਰਤ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ। ਦੇਖ ਸਕਦੇ ਹੋ, ਖਾਲਸਾਈ ਨਿਸ਼ਾਨ ਜਿਹੜੇ ਨੇ ਉਹ ਇਸ ਵੇਲੇ ਸ਼ੰਭੂ ਬਾਰਡਰ ਤੇ ਝੂਲਦੇ ਹੋਏ ਦਿਖ ਰਹੇ ਨੇ। ਦੇਖ ਸਕਦੇ ਹੋ, ਨਿਸ਼ਾਨ ਸਾਹਿਬ ਜਿਹੜੇ ਨੇ ਉਹ ਸ਼ੰਭੂ ਬਾਰਡਰ ਤੇ ਪ੍ਰਕਾਸ਼ ਕਰ ਦਿੱਤੇ ਗਏ ਨੇ। ਕੇਸਰੀ ਨਿਸ਼ਾਨ ਜਿਹੜੇ ਨੇ ਉਹ ਹੁਣ ਤੁਹਾਨੂੰ ਝੂਲਦੇ ਹੋਏ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ, ਇਹ ਵੀ ਦਿਖਾ ਦਿੰਦਾ। ਦੂਜੇ ਪਾਸੇ ਅ, Haryana ਦੀ ਸਰਹੱਦ ਹੈ ਤੇ ਪ੍ਰਸ਼ਾਸਨ, police ਪ੍ਰਸ਼ਾਸਨ ਤੈਨਾਤ ਹੈ ਤੇ ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਤੁਹਾਨੂੰ ਡਿਊਟੀ ਕਰਦੇ ਹੋਏ ਨਜ਼ਰ ਆਉਣਗੇ। ਪਰ ਤਸਵੀਰ ਬਹੁਤ ਸੋਹਣੀ ਤਸਵੀਰ ਹੈ, ਜਿੱਥੇ ਕੇਸਰੀ ਨਿਸ਼ਾਨ ਜਿਹੜੇ ਨੇ ਉਹ ਝੂਲਦੇ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ, ਇਹ ਬਹੁਤ ਖਾਸ ਤਸਵੀਰ ਹੈ, ਬਹੁਤ ਸੋਹਣੀ ਤਸਵੀਰ ਹੈ, ਪ੍ਰਕਾਸ਼ ਕੀਤੀ ਗਈ ਹੈ। ਤਾਂ ਦੇਖੋ, ਤਾਂ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਇਸ ਵੇਲੇ ਤੁਹਾਨੂੰ ਝੂਲਦੇ ਦਿਖ ਰਹੇ ਨੇ Haryana ਦੀ ਸਰਹੱਦ ਤੇ, punjab ਦੀ ਸਰਹੱਦ ਤੇ। ਤਾਂ ਇਹ ਤਸਵੀਰ ਦੇਖੋ, ਹੁਣ ਤੱਕ ਦੇ ਸ਼ੰਭੂ ਕਿਸਾਨ ਮੋਰਚੇ ਦੀ ਸਭ ਤੋਂ ਸੋਹਣੀ ਤਸਵੀਰ ਹੈ ਇਹ। ਚੜ੍ਹਦੀ ਕਲਾ ਦਾ ਪ੍ਰਤੀਕ ਨਿਸ਼ਾਨ ਸਾਹਿਬ ਜਿਹੜਾ ਉਹ ਇਸ ਵੇਲੇ ਸ਼ੰਭੂ ਮੋਰਚੇ ਤੇ ਪ੍ਰਕਾਸ਼ ਕੀਤਾ ਗਿਆ ਹੈ। ਦੇਖ ਸਕਦੇ ਹੋ, ਇਹ ਤਸਵੀਰਾਂ ਬਹੁਤ ਸੋਹਣੀਆਂ ਨੇ। ਤਾਂ ਇਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਅ, ਜੋਸ਼ ਮਿਲਦਾ ਹੈ, ਤਾਂ ਬਿਲਕੁਲ ਦੇਖਿਆ ਜਾਵੇ ਇੱਕ ਸ਼ਕਤੀ ਮਿਲਦੀ ਹੈ ਕਿ ਕਿਸ ਤਰ੍ਹਾਂ ਅ, ਆਪਣੇ ਟੀਚੇ ਦੇ ਲਈ ਕੰਮ ਕਰਨਾ, ਕਿਸ ਤਰ੍ਹਾਂ ਆਪਣੇ ਹੱਕਾਂ ਦੇ ਲਈ ਲੜਨਾ ਹੈ। ਤਾਂ ਇਹ ਸਭ ਤੋਂ ਅ, ਜਿਹੜਾ ਹੌਸਲੇ ਦਾ ਪ੍ਰਤੀਕ ਇਹ ਨਿਸ਼ਾਨ ਸਾਹਿਬ ਆ। ਤਾਂ ਹੁਣ ਵਾਕਈ ਸਭ ਤੋਂ ਸੋਹਣੀ ਤਸਵੀਰ ਹੈ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ।